ਦੇ ਨੇ ਬੌਂਡ ਕਰਨਾ ਬੁਸਰੋ ਦੇ ਬੰਦ ਆਸਪਤਾਲ ਆ ਗਿਆ ਉਹ ਕੋਈ ਬੋਲੋ ਤੁਸੀਂ ਆ ਦੇਖੋ ਮੇਰੇ ਪਿੱਛੇ ਲੈ ਗਿਆ ਲੋਕਾਂ ਨੂੰ ਆ ਵੀ ਕਰਦੇ ਉਹ ਇਹ ਨਹੀਂ ਜਾਂਦਾ ਆ ਦੇਖੋ ਉਹ ਇਹ ਬਹੁਤ ਬਰਬਾਦ ਹੋ ਗਿਆ ਉਹ ਬੰਦੇ ਇਹ ਕਰਨਾ ਲੱਗਿਆ ਦੇ ਹੀ ਨਹੀਂ ਯਾਰ ਆ ਵੀ ਕਰਦੇ ਕਰਦੇ ਇਹ ਵੀ ਸਰ ਜੀ ਇਹ ਯੂਨੀਕਾ ਸੋਦੇ ਨਾਲ ਫੈਸ਼ਨ ਨਾਕਾ ਬੰਦੀ ਸਾਡੇ ਮਾਨ ਯੂ ਐਸ ਐਸ ਪੀ ਜੋਤੀ ਜਦੋ ਮੈਂ ਜੀ ਦੇ ਦੇਖਾ ਹੁਣ ਦੇਸ਼ਾ ਦੇ ਦਬਾਅ ਕੀ ਚੱਲ ਰਹੀ ਆ ਟੂ ਵੀਲਰ ਖਾਸ ਕਰਕੇ ਜਿਹੜਾ ਵੋਲਟ ਵੀ ਆ ਤੇ ਟੂ ਵੀਲਰ ਜਿਹੜੇ ਬਦੌਲ ਨੰਬਰ ਨੇ ਉਹਨਾਂ ਦੇ ਜਿਹੜੀ ਬਿਲਕੁਲ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਆ ਸ਼ਹਿਰ ਦੇ ਵਿੱਚ ਜਿੰਨੇ ਵੀ ਟੂ-ਵੀਲਰ ਵਿਦਾਊਟ ਨੰਬਰ ਬੰਦ ਕੀਤੇ ਜਾਣਗੇ। ਵਰਲਡ ਤੁਹਾਡੇ ਸਾਹਮਣੇ ਹੀ ਹੈ ਜਿਹੜੇ ਦੋ ਫੜੇ ਆ ਜੋ ਟਾਕੇ ਪਾ ਰਿਹਾ ਉਹ ਬਿਲਕੁਲ ਬੰਦ ਕੀਤਾ ਜਾਊਗਾ। ਇਹਦੇ ਨਾਲ ਮੈਂ ਵੀ ਦੱਸਣਾ ਚਾਹਣਾ ਉਹਦੇ ਮਾਪੇ ਨੂੰ ਵੀ ਜਿਹੜਾ ਬੁਲਟ ਦੇ ਸਲੈਂਸਰ ਦਾ ਜੁਰਮਾਨਾ 5000 ਹੈ। ਜਿਹੜਾ ਆਪਣੇ ਬੱਚੇ ਨੂੰ ਬਿਨਾਂ ਡਰਾਈਵਿੰਗ ਸੈਂਸ ਮੋਟਰਸਾਈਕਲ ਦੇਊਗਾ ਉਹਨੂੰ 10000 ਰੁਪਏ ਜੁਰਮਾਨਾ ਹੈ। ਬਹੁਤ ਮੋਟਾ ਜੁਰਮਾਨਾ ਹੈ। ਮਾਪੇ ਨੂੰ ਜਿਹਦੇ ਕੋਲ ਬੱਚੇ ਕੋਲ ਡਰਾਈਵਿੰਗ ਸੈਂਸ ਨਹੀਂ ਹੈ ਉਹਨੂੰ ਟੂ-ਵੀਲਰ ਨਹੀਂ ਦੇਣਾ ਚਾਹੀਦਾ। ਆਪਣੇ ਟੂ-ਵੀਲਰਾਂ ਤੇ ਨੰਬਰ ਪ੍ਰੋਪਰ ਲਾ ਕੇ ਹੀ ਬਾਹਰ ਨਿਕਲਣਾ ਚਾ ਸਰ ਜਿਹੜੇ ਮਕੈਨਿਕ ਇਹਨਾਂ ਦੇ ਵਿੱਚ ਪਟਾਕੇ ਵਾਲਾ ਇਹ ਸਨਸਰ ਚੇਂਜ ਕਰਦੇ ਨੇ ਉਹਨਾਂ ਤੇ ਵੀ ਕੋਈ ਕਾਰਵਾਈ ਹੋਊ ਮਕੈਨਿਕ ਬਿਲਕੁਲ ਬਿਲਕੁਲ ਹੋਊਗੀ ਜੀ ਕਿਉਂਕਿ ਹੁਣ ਵੀ ਅਸੀਂ ਜਿਹੜੇ ਸਨਸਰਾਂ ਦੇ ਲੋਹਾ ਆਪਣੇ ਕੋਲ ਰੱਖ ਰਹੇ ਆ ਆ ਮਕੈਨਿਕ ਨੇ ਥੋੜੇ ਸਾਹਮਣੇ ਲਾ ਹੀ ਰਏ ਆ ਜਿਨ੍ਹਾਂ ਨੇ ਇਹ ਪਟਾਕੇ ਵਾਲਾ ਸਨਸਰ ਲਾਇਆ ਉਸ ਮਕੈਨਿਕ ਦੇ ਖਿਲਾਫ ਵੀ ਬਿਲਕੁਲ ਕਾਰਵਾਈ ਕਰਾਂਗੇ ਸਰ ਜਿਵੇਂ ਦੇਖਿਆ ਜਾ ਸਕਦਾ ਵੀ ਸ਼ਕਤੀ ਹੋਣ ਦੇ ਬਾਵਜੂਦ ਵੀ ਫਿਰ ਮੋਟਰਸਾਈਕਲ ਬਾਰ-ਬਾਰ ਪੜੇ ਜਾ ਰਹੇ ਨੇ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸ਼ਕਤੀ ਨਾਲ ਨਹੀਂ ਨਹੀਂ ਅਸੀਂ ਸਪੈਸ਼ਲ ਡਰਾਈਵ ਚਲਾਈ ਆ ਤੁਸੀਂ ਇਸ ਚੀਜ਼ ਦਾ ਅਸਰ ਦੇਖ ਬਿਲਕੁਲੀ ਨਾ ਮਾਤਰੀ ਕੋ ਰਹਿ ਜੇ ਰਹਿ ਜੇ ਅਦਰਵਾਈਜ਼ ਅਸੀਂ ਸਾਰੀਆਂ ਰੋਡਾਂ ਕਵਰ ਕਰਕੇ ਸ਼ਿਫਟੇ ਨਾ ਕੇ ਰਹੀ ਹਰ ਬੰਦਾ ਜਿਹੜਾ ਹੈ ਸ਼ਰਾਰਤੀ ਉਹ ਨੱਥਵਾਮ